ਪਰ ਇੱਥੇ ਉਹਨਾਂ ਦੇ ਹੱਕਾਂ ਤੇ ਸ਼ਹੀਦੀ ਸਾਕੇ ਦੇ ਦਿਨਾਂ 'ਚ ਆਹ ਡਾਕਾ ਮਾਰਿਆ ਜਾਂਦਾ, ਕਰੋੜਾਂ ਦੇ ਠੇਕੇ ਲਏ ਜਾਂਦੇ ਆ। ਆਹ ਨਿੱਕੀਆਂ ਨਿੱਕੀਆਂ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ, ਇਹਨਾਂ ਤੋਂ ਪੈਸੇ ਵਸੂਲੇ ਜਾਂਦੇ ਨੇ।
ਇੱਕ ਹਜ਼ਾਰ ਦੀ ਦਿੰਦੇ।
ਆਹ ਕਿਹੜੇ ਬੰਦੇ ਆ ਵੀ ਕਿੱਡੇ ਕੁ ਅਮੀਰ ਨੇ ਜਿਹੜੇ ਇਹਨਾਂ ਤੋਂ ਇਹ ਪੈਸੇ ਲੈ ਰਹੇ? ਔਰ ਇਹ ਮਸੰਦ ਲਾਣੇ ਨੂੰ ਇੰਨੀ ਸ਼ਰਮ ਹੈ ਨਹੀਂ, ਇਹ ਸਿੱਖਾਂ ਨੂੰ ਵੀ ਬਦਨਾਮ ਕਰ ਰਹੇ ਆ, ਸ਼ਹੀਦੀ ਦਿਹਾੜਿਆਂ ਨੂੰ ਬਦਨਾਮ ਕਰ ਰਹੇ ਆ, ਕੇਵਲ ਪੈਸਾ ਕਮਾਉਣ ਤੱਕ ਸੀਮਤ ਹੈ। ਇਹਦੇ ਉੱਤੇ ਲਿਖਿਆ ਹੋਇਆ ਜੀ ਐਮ ਐਂਡ ਕੰਪਨੀ, ਰੋਜ਼ਾਨਾ ਪਰਚੀ, ਫਿਰ ਨਾਮ ਇੱਥੇ ਹੈ ਨਹੀਂ, ਦੁਕਾਨ ਕੋਈ ਇਹਦਾ ਕੁਛ ਨਹੀਂ, ਹਜ਼ਾਰ ਰੁਪਈਏ ਤੇ ਕੋਈ ਇਹਦਾ ਜ਼ਿੰਮੇਵਾਰ ਬਣਨ ਨੂੰ ਤਿਆਰ ਨਹੀਂ, ਤੇ ਫੁੱਟਬਾਲ ਉਹ ਵੇਚ ਰਿਹਾ ਆ।
ਫੁੱਟਬਾਲ ਦੀ ਦੁਕਾਨ ਦੀ ਉਹ ਇੱਕ ਹਜ਼ਾਰ ਰੁਪਏ ਡੇਲੀ।
ਇੱਕ ਹਜ਼ਾਰ ਰੁਪਈਆ ਡੇਲੀ ਇਹਨੇ ਦੇਣਾ। ਉਹ ਕਹਿੰਦਾ ਮੈਂ ਸਵੇਰ ਦਾ ਬੈਠਾ, ਅਜੇ ਤੱਕ ਮੈਂ ਹਜ਼ਾਰ ਵਟਿਆ ਨਹੀਂ। ਜੇ ਨਹੀਂ ਦਿੰਦੇ ਫਿਰ ਕੀ ਕਰਦੇ ਆ?
ਜੇ ਨਹੀਂ ਤਾਂ ਫਿਰ ਕੀ ਕਰਦੇ ਹੈ?
अजय जो नहीं देते बोरा ठा के चलते हैं और दो थप्पड़ भी मारते हैं,
ਮਾਲ ਚੁੱਕ ਕੇ ਲੈ ਜਾਂਦੇ ਆ ਜੀ।
ਇਹ ਲੋਕ ਜਿਹੜੇ ਕਹਿੰਦੇ ਸੀਗੇ ਕਿ ਬਾਬੇ ਸਾਡੀ ਰਾਖੀ ਕਰਨ ਵਾਲੇ, ਸਾਡਾ ਜੰਜੂ ਬਚਾ ਸਕਦੇ, ਸਾਡਾ ਆਹ ਕਰ ਸਕਦੇ ਆ, ਇਹ ਲੋਕ ਸਿੱਖਾਂ ਬਾਰੇ ਕੀ ਸੋਚਦੇ ਹੋਣਗੇ ਜਿਹੜੇ ਸਾਲ ਬਾਅਦ ਆਉਂਦੇ ਆ ਤੇ ਸਾਲ ਬਾਅਦ ਮੁੜ ਕੇ ਵਾਪਸ ਜਾਂਦੇ ਆ।
जबरदस्ती करते हैं बोरा की।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮੇਂ-ਸਮੇਂ ਸਿੱਖ ਸੰਗਤਾਂ ਦੇ ਸਾਹਮਣੇ ਸਿੱਖ ਸਮੱਸਿਆਵਾਂ ਜਾਂ ਪੰਥ ਦੇ ਜਿਹੜੀਆਂ ਦਰਪੇਸ਼ ਆ ਰਹੀਆਂ ਚੁਣੌਤੀਆਂ ਨੇ ਸਾਹਮਣੇ ਜ਼ਰੂਰ ਰੱਖਦੇ ਆਏ ਆ। ਅੱਜ ਵੀ ਕੁਛ ਵੀਰ ਭਰਾ ਪੁੱਠੇ ਸਿੱਧੇ ਕਮੈਂਟ ਕਰਕੇ ਜ਼ਰੂਰ ਕਹਿਣਗੇ ਕਿ ਹਰ ਥਾਂ ਤੇ ਰੋਟੀਆਂ ਸੇਕਦੇ ਆ। ਅੱਜ ਅਸੀਂ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਮਸਕਾਰ ਕਰਨ ਆਏ ਹਾਂ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਬਾਬਾ ਮੋਤੀ ਰਾਮ ਮਹਿਰਾ ਜੀ ਔਰ ਬਾਬਾ ਸੰਗਤ ਸਿੰਘ ਜੀ ਦੇ ਸਥਾਨ ਤੇ ਖੜੇ ਆ, ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ। ਇੱਥੇ ਲੰਘਦਿਆਂ ਕੁਝ ਰੇਹੜੀਆਂ ਵਾਲੇ ਵੀਰ ਆ, ਨਿੱਕੇ ਨਿੱਕੇ ਤੱਪੜ ਵਿਛਾ ਕੇ ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਔਰ ਆ ਉਹਨਾਂ ਦੀਆਂ ਪਰਚੀਆਂ ਨੇ। ਇੱਕ ਹਜ਼ਾਰ ਦੀ ਪਰਚੀ ਪਰ ਬੰਦੇ ਦੀ ਰੋਜ਼ ਦੀ ਕੱਟੀ ਜਾ ਰਹੀ ਹੈ ਔਰ ਉਹ ਰੋ ਰੋ ਕੇ ਦੱਸ ਰਹੇ ਨੇ ਕਿ ਸੌ ਰੁਪਈਏ ਦੀ ਚੀਜ਼ ਸਾਨੂੰ ਦੋ ਸੌ ਦੀ ਵੇਚਣੀ ਪਊ, ਤੇ ਜਦੋਂ ਦੋ ਸੌ ਦੀ ਵੇਚਦੇ ਆ ਤੇ ਸੰਗਤ ਦੀ ਲੁੱਟ ਖਸੁੱਟ ਹੁੰਦੀ ਹੈ। ਸਾਨੂੰ ਦੁੱਖ ਹੋ ਰਿਹਾ ਹੈ, ਪਰ ਉੱਤੇ ਜਿਹੜੇ ਮਸੰਦ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੇ ਉਹਨਾਂ ਦੇ ਨਾਲ ਝੋਲੀ ਚੁੱਕ ਠੇਕੇਦਾਰ ਮੇਲੇ ਦੇ ਮੇਲਾ ਬਣਾ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਰਹੇ ਨੇ ਕਿ ਸਾਹਿਬਜ਼ਾਦੇ ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮ ਲਈ ਪਹਿਰੇਦਾਰ। ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਾਲਮ ਇੱਟ ਦੀ ਇੱਟ ਨਾਲ ਖੜਕਾ ਕੇ ਲੋੜਵੰਦ ਗਰੀਬ ਗੁਰਬਿਆਂ ਦੀ ਰਾਖੀ ਕਰਕੇ ਉਹਨਾਂ ਦੇ ਹੱਕ ਦਿੱਤੇ, ਪਰ ਇੱਥੇ ਉਹਨਾਂ ਦੇ ਹੱਕਾਂ ਤੇ ਸ਼ਹੀਦੀ ਸਾਕੇ ਦੇ ਦਿਨਾਂ 'ਚ ਆਹ ਡਾਕਾ ਮਾਰਿਆ ਜਾਂਦਾ, ਕਰੋੜਾਂ ਦੇ ਠੇਕੇ ਲਏ ਜਾਂਦੇ ਆ। ਆਹ ਨਿੱਕੀਆਂ ਨਿੱਕੀਆਂ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ, ਇਹਨਾਂ ਤੋਂ ਪੈਸੇ ਵਸੂਲੇ ਜਾਂਦੇ ਨੇ।
ਇੱਕ ਹਜ਼ਾਰ ਦੀ
ਆਹ ਕਿਹੜੇ ਬੰਦੇ ਆ ਵੀ ਕਿੱਡੇ ਕੁ ਅਮੀਰ ਨੇ ਜਿਹੜੇ ਇਹਨਾਂ ਤੋਂ ਇਹ ਪੈਸੇ ਲੈ ਰਹੇ? ਔਰ ਇਹ ਮਸੰਦ ਲਾਣੇ ਨੂੰ ਇੰਨੀ ਸ਼ਰਮ ਹੈ ਨਹੀਂ, ਇਹ ਸਿੱਖਾਂ ਨੂੰ ਵੀ ਬਦਨਾਮ ਕਰ ਰਹੇ ਆ, ਸ਼ਹੀਦੀ ਦਿਹਾੜਿਆਂ ਨੂੰ ਬਦਨਾਮ ਕਰ ਰਹੇ ਆ, ਕੇਵਲ ਪੈਸਾ ਕਮਾਉਣ ਤੱਕ ਸੀਮਤ ਹੈ। ਤੇ ਜੇ ਚਾਹੁੰਦੇ ਹੋ punjab ਦੇ ਲੋਕ ਹੋਣ ਜਾਂ punjab 'ਚ ਆਏ ਹੋਣ ਲੋਕ ਹੋਣ, ਜੇ ਕਹਿ ਸਕਦੇ ਆ ਕਿ ਇੱਥੇ ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮ ਲਈ ਹੱਕ ਸੱਚ ਦੇ ਪਹਿਰੇਦਾਰ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਯੋਗਦਾਨ ਪਾਏ ਤੇ ਉਸ ਮਾਹੌਲ ਨੂੰ ਠੀਕ ਕਰਨਾ ਹੈ। ਤੇ ਫਿਰ ਇੱਕ ਦਿਨ ਦੀ ਇੱਕ ਹਜ਼ਾਰ ਦੀ ਪਰਚੀ ਆ ਇਹਨਾਂ ਦੀ, ਆ ਫੜੀਆਂ ਰੇਹੜੀਆਂ ਵਾਲਿਆਂ ਦੀਆਂ ਕੱਟੀਆਂ ਹੋਈਆਂ ਆ। ਮੇਰੇ ਹੱਥ 'ਚ ਹੋਰ ਵੀ ਬਹੁਤ ਸਾਰੀਆਂ ਨੇ, ਪਰ ਮੈਂ ਇੱਕ ਵਿਖਾ ਰਿਹਾ। ਇਹਦੇ ਉੱਤੇ ਲਿਖਿਆ ਹੋਇਆ ਜੀ ਐਮ ਐਂਡ ਕੰਪਨੀ, ਰੋਜ਼ਾਨਾ ਪਰਚੀ, ਫਿਰ ਨਾਮ ਇੱਥੇ ਹੈ ਨਹੀਂ, ਦੁਕਾਨ ਕੋਈ ਇਹਦਾ ਕੁਛ ਨਹੀਂ, ਹਜ਼ਾਰ ਰੁਪਈਏ ਤੇ ਕੋਈ ਇਹਦਾ ਜ਼ਿੰਮੇਵਾਰ ਬਣਨ ਨੂੰ ਤਿਆਰ ਨਹੀਂ, ਤੇ ਫੁੱਟਬਾਲ ਉਹ ਵੇਚ ਰਿਹਾ ਆ, ਇੱਕ ਹਜ਼ਾਰ ਰੁਪਈਆ ਡੇਲੀ ਇਹਨੇ ਦੇਣਾ।
ਫੁੱਟਬਾਲ ਦੀ ਦੁਕਾਨ ਰੋੜੀ ਹੋਆ ਇੱਕ ਹਜ਼ਾਰ ਦਾ ਡੇਲੀ।
ਉਹ ਕਹਿੰਦਾ ਮੈਂ ਸਵੇਰ ਦਾ ਬੈਠਾ, ਅਜੇ ਤੱਕ ਮੈਂ ਹਜ਼ਾਰ ਵਟਿਆ ਨਹੀਂ। ਇਸ ਲਈ ਗਰੀਬ ਗੁਰਬਿਆਂ ਦੀ ਇੱਥੇ ਬਲੀ ਲਈ ਜਾ ਰਹੀ ਹੈ।
ਜੇ ਨਹੀਂ ਜੇ ਦਿੰਦੇ ਨਹੀਂ, ਪੁੱਛੋ ਕਿਆ ਕਰਦੇ ਹਨ।
ਕਿੱਥੇ? ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ।
ਜੇ ਨਹੀਂ ਦਿੰਦੇ, ਪੁੱਛੋ, ਜੇ ਨਹੀਂ ਦਿੰਦੇ ਫਿਰ ਕਿਆ ਕਰਦੇ ਹੈ?
ਜੇ ਨਹੀਂ ਦਿੰਦੇ ਫਿਰ ਕੀ ਕਰਦੇ ਆ?
अजय जो नहीं देते बोरा ठा के चलते हैं और दो थप्पड़ भी मारते हैं,
ਮਾਲ ਚੁੱਕ ਕੇ ਲੈ ਜਾਂਦੇ ਆ ਜੀ।
ਇਹ ਲੋਕ ਜਿਹੜੇ ਕਹਿੰਦੇ ਸੀਗੇ ਕਿ ਬਾਬੇ ਸਾਡੀ ਰਾਖੀ ਕਰਨ ਵਾਲੇ, ਸਾਡਾ ਜੰਜੂ ਬਚਾ ਸਕਦੇ, ਸਾਡਾ ਆਹ ਕਰ ਸਕਦੇ ਆ, ਇਹ ਲੋਕ ਸਿੱਖਾਂ ਬਾਰੇ ਕੀ ਸੋਚਦੇ ਹੋਣਗੇ ਜਿਹੜੇ ਸਾਲ ਬਾਅਦ ਆਉਂਦੇ ਆ ਤੇ ਸਾਲ ਬਾਅਦ ਮੁੜ ਕੇ ਵਾਪਸ ਜਾਂਦੇ ਆ।
जबरदस्ती करते हैं बोरा की।
ਇਹ ਸੰਗਤ ਜੀ ਦਾ ਇੱਕੋ ਹੀ ਹੱਲ ਰਹਿ ਜਾਂਦਾ ਹੈ, ਜਿਹੜਾ ਮਸੰਦ ਲਾਣਾ ਸ਼੍ਰੋਮਣੀ ਕਮੇਟੀ ਤੇ ਬੈਠਾ ਹੈ ਤੇ ਠੇਕੇਦਾਰੀ ਦੇ ਸਿਸਟਮ ਰਾਹੀਂ ਗੁਰਦੁਆਰਿਆਂ ਨੂੰ ਕਮਾਈ ਦਾ ਸਾਧਨ ਬਣਾ ਲਿਆ ਇਹਨਾਂ ਲੋਕਾਂ ਨੇ, ਇਹਨਾਂ ਤੋਂ ਆਜ਼ਾਦ ਕਰਾਉਣੇ ਜ਼ਰੂਰੀ ਹੋਣਗੇ। ਆਹ ਪਰਚੀਆਂ ਉਹਨਾਂ ਨੂੰ ਵਿਖਾਇਓ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੁਹਾਡੇ ਘਰਾਂ 'ਚ ਵੋਟਾਂ ਮੰਗਣ ਆਉਣਗੇ ਤੇ ਬਾਦਲੀ ਲਾਣਾ ਜਦੋਂ ਵੋਟਾਂ ਬਣਾਉਣ ਆਊ, ਆਹ ਪਰਚੀਆਂ ਦੱਸਿਓ ਵੀ ਆਹ ਗਰੀਬਾਂ ਦੀਆਂ ਪਰਚੀਆਂ ਕੱਟੀਆਂ ਹੋਈਆਂ, ਤੁਸੀਂ ਉਹਨਾਂ ਦੀ ਧੌਣ ਤੇ ਗੋਡਾ ਦੇ ਕੇ ਪੈਸੇ ਵਸੂਲ ਰਹੇ ਹੋ। ਇਹ ਜਜੀਆ ਕਦੇ ਮੁਗਲਾਂ ਨੇ ਲਾਇਆ ਸੀ ਤੇ ਅੱਜ ਇਹ ਮੁਗਲਾਂ ਦੇ ਵੀ ਪਿਓ ਬਣ ਗਏ। ਜਜੀਆ ਸਾਹਿਬਜ਼ਾਦਿਆਂ ਦੇ ਸਥਾਨਾਂ ਤੇ ਇਹਨਾਂ ਨੇ ਆਉਣ ਵਾਲੇ ਲੋਕਾਂ ਤੇ ਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਿੱਖ ਸਦਭਾਵਨਾ ਦਲ ਵੱਲੋਂ, ਸੇਵਾਦਾਰਾਂ ਵੱਲੋਂ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਤਿੰਨ ਸੌ ਅਠਾਈ ਸਰੂਪਾਂ ਦੇ ਪਾਵਨ ਇਨਸਾਫ ਵਾਸਤੇ ਲਿਟਰੇਚਰ ਵੰਡੇ ਗਏ, punjab ਬਚਾਓ ਦਾ ਹੋਕਾ ਦਿੱਤਾ ਗਿਆ। ਉੱਥੇ ਪੰਥ ਨੂੰ ਅਸੀਂ ਇੱਕ ਹੋਕਾ ਹੋਰ ਦੇਣ ਜਾ ਰਹੇ ਹਾਂ, ਜਿਹੜਾ ਕਿ ਬਹੁਤ ਜ਼ਰੂਰੀ ਹੈ ਔਰ ਜਿਹਦੇ ਵੱਲ ਤਵੱਜੋ ਦੇਣੀ ਹਰ ਪੰਥ ਦਰਦੀ ਦਾ ਫਰਜ਼ ਬਣਦਾ ਹੈ। ਬਾਬਾ ਸੰਗਤ ਸਿੰਘ ਜੀ, ਆਪ ਜੀ ਨੇ ਸੁਣਿਆ ਹੋਵੇਗਾ, ਸ਼ਹੀਦ ਭਾਈ ਸੰਗਤ ਸਿੰਘ, ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ, ਇਹ ਸਾਰੇ ਸੇਵਾਦਾਰ ਵੀਰ ਇਸ ਸਥਾਨ ਤੇ ਸੇਵਾ ਕਰਨ ਵਾਲੇ ਨੇ। ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਦਾ ਸੀਸ ਲਿਆ ਕੇ ਸੰਸਕਾਰ ਕੀਤਾ ਗਿਆ। ਇਹ ਉਹ ਸਥਾਨ ਉਹਨਾਂ ਦੀ ਯਾਦ ਵਿੱਚ ਪੁਰਾਤਨ ਬਣਿਆ ਹੋਇਆ ਹੈ। ਇੱਥੇ ਖੂਹ ਵੀ ਦੱਸਦੇ ਨੇ, ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਨੇ ਜਿਨ੍ਹਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ punjab ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਔਰ ਪੁਰਾਤਨ ਜਿਹੜੇ ਸਾਡੇ ਹੈਗੇ ਨੇ ਉਹ ਵਿਭਾਗ ਜਿਹੜੀਆਂ ਪੁਰਾਤਨ ਇਮਾਰਤਾਂ ਦੀ ਸੇਵਾ ਸੰਭਾਲ ਕਰਦੀਆਂ ਨੇ, ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਸੀਗੀ। ਅਫਸੋਸ ਇਸ ਸਥਾਨ ਨੂੰ ਸਾਰਿਆਂ ਵੱਲੋਂ ਅਣਗੌਲਿਆ ਹੀ ਨਹੀਂ ਕੀਤਾ ਗਿਆ, ਸਗੋਂ ਇਹ ਜਿਹੜੀ ਕਮੇਟੀ ਹੈ, ਜਿਹੜੇ ਵੀਰ ਇੱਥੇ ਸੇਵਾ ਕਰ ਰਹੇ ਨੇ, ਇਸ ਸਥਾਨ ਲਈ ਜਦੋਜਹਿਦ ਕਰ ਰਹੇ ਨੇ ਇਹਨੂੰ ਬਚਾਉਣ ਖਾਤਰ, ਇਹਨਾਂ ਦੇ ਖਿਲਾਫ ਕਈ ਤਰ੍ਹਾਂ ਦੇ ਸ਼ੜਯੰਤਰ ਰਚਦੇ ਆ, ਕਈ ਤਰ੍ਹਾਂ ਦੀਆਂ ਅੜਚਨਾਂ ਡਾਹ ਰਹੇ ਨੇ ਕਿ ਬਾਬਾ ਸੰਗਤ ਸਿੰਘ ਦਾ ਸਥਾਨ ਜਿਹੜਾ ਇਹਨੂੰ ਇਤਿਹਾਸ ਵਿੱਚੋਂ ਖਤਮ ਕੀਤਾ ਜਾਏ। ਇਹੋ ਜਿਹੀਆਂ ਚਾਲਾਂ ਵੀ ਚੱਲੀਆਂ ਗਈਆਂ, ਜਿਹਦੇ ਬਹੁਤ ਸਾਰੇ ਤੱਥ ਸਾਡੇ ਕੋਲੇ ਆਏ ਆ। ਆਉਣ ਵਾਲੇ ਦਿਨਾਂ 'ਚ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਅੱਜ ਅਸੀਂ ਇਸ ਸਥਾਨ ਤੇ ਆਏ ਹਾਂ ਦਰਸ਼ਨ ਕਰਨ ਵਾਸਤੇ। ਇਹਨਾਂ ਵੀਰਾਂ ਵੱਲੋਂ ਸਾਨੂੰ ਜਿਹੜੇ ਜਿਹੜੇ ਵੀ ਹੁਕਮ ਲਾਏ ਜਾਣਗੇ, ਅਸੀਂ ਤਨਦੇਹੀ ਨਾਲ ਦਲ ਵੱਲੋਂ ਨਿਭਾਵਾਂਗੇ। ਪਿਛਲੇ ਦਿਨੀ ਪੱਚੀ ਦਸੰਬਰ ਨੂੰ ਚਮਕੌਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਦੀ ਹਾਜ਼ਰੀ ਵਿੱਚ ਭਾਈ ਸੰਗਤ ਸਿੰਘ ਜੀ ਟਰਸਟ ਸਮੂਹ ਸੇਵਾਦਾਰਾਂ ਵੱਲੋਂ ਇੱਕ ਨਗਰ ਕੀਰਤਨ ਸੀਸ ਮਾਰਚ ਦੇ ਰੂਪ ਵਿੱਚ ਇੱਥੇ ਚੱਲ ਕੇ ਆਇਆ। ਪਹਿਲੀ ਦਫਾ ਇਹਨਾਂ ਵੀਰਾਂ ਦੇ ਹੁਕਮ ਨਾਲ ਮੈਨੂੰ ਉਸ ਮਾਰਚ ਵਿੱਚ ਦਰਸ਼ਨ ਕਰਨ ਦਾ, ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਮਨ ਨੂੰ ਬੜਾ ਸਕੂਨ ਮਿਲਿਆ ਹੈ ਇੱਥੇ ਦਰਸ਼ਨ ਕਰਕੇ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਸਿਰ ਤੇ ਕਲਗੀ ਸਜਾਉਣ ਦਾ ਇਹ ਦਾਤ ਪ੍ਰਾਪਤ ਹੋਈ। ਗੁਰੂ ਸਾਹਿਬ ਜੀ ਦੀ ਗੈਰ ਹਾਜ਼ਰੀ 'ਚ ਚਮਕੌਰ ਦੀ ਗੜ੍ਹੀ ਦੀ ਜੰਗ ਲੜੀ ਗਈ। ਉਹਨਾਂ ਦਾ ਸੀਸ ਕਿਵੇਂ ਇੱਥੇ ਲਿਆਂਦਾ ਗਿਆ, ਕਿਵੇਂ ਸੰਸਕਾਰ ਕੀਤਾ ਗਿਆ, ਆਉਣ ਵਾਲੇ ਦਿਨਾਂ 'ਚ ਸਾਂਝਾ ਕਰਾਂਗੇ। ਔਰ ਇੱਕ ਇਹਨਾਂ ਵੱਲੋਂ ਜਿਹੜੀ ਉਹ ਇਤਿਹਾਸ ਲਿਖਿਆ ਹੋਇਆ ਆ, ਉਹ ਵੀ ਮੈਂ ਆਪਣੇ ਪੇਜ ਰਾਹੀਂ ਸਿੱਖ ਸੰਗਤਾਂ ਦੇ ਰੂਬਰੂ ਕਰਾਂਗਾ, ਉਸ ਨੂੰ ਜ਼ਰੂਰ ਪੜ੍ਹਿਓ। ਇਸ ਸਥਾਨ ਵਾਸਤੇ ਸੰਗਤਾਂ ਨੂੰ ਅਪੀਲ ਕਰਾਂਗੇ, ਜੇ punjab ਸਰਕਾਰ, ਸ਼੍ਰੋਮਣੀ ਕਮੇਟੀ ਜਾਂ ਇਮਾਰਤੀ ਵਿਰਾਸਤੀ ਵਿਭਾਗ ਮੂੰਹ ਮੋੜ ਗਏ ਨੇ ਤੇ ਕੋਈ ਗੱਲ ਨਹੀਂ, ਆਪਾਂ ਸਾਰੇ ਰਲ ਮਿਲ ਕੇ ਗੁਰੂ ਘਰ ਦੇ ਸੇਵਾਦਾਰ ਇਹਨਾਂ ਸਥਾਨਾਂ ਨੂੰ ਜਿਉਂ ਦਾ ਤਿਉਂ ਰੱਖਾਂਗੇ, ਤਾਂ ਕਿ ਆਉਣ ਵਾਲੇ ਸਾਡੇ ਸਮੇਂ 'ਚ ਸਾਡੀ ਕੌਮ ਦੇ ਵਿੱਚ ਭਾਈ ਸੰਗਤ ਸਿੰਘ ਪੈਦਾ ਹੋ ਸਕਣ, ਜਿਹੜੇ ਧੰਨ ਗੁਰੂ ਕਲਗੀਧਰ ਪਿਤਾ ਮਹਾਰਾਜ ਜੀਆਂ ਦੇ ਦਿੱਤੇ ਹੋਏ ਆਦੇਸ਼ ਨੂੰ, ਸੰਦੇਸ਼ ਨੂੰ ਹੂਬਹੂ ਨਿਭਾ ਕੇ ਔਰ ਆਰੰਭੇ ਹੋਏ ਕਾਰਜਾਂ ਨੂੰ ਸੰਪੰਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।